ਸਮਝ ਲੈਣਾ ਕਿ ਰੱਬ ਸੱਚੇ ਦੀ ਰਾਹ ਤੇ ਬੁੱਲ੍ਹਿਆ ਰੋਜ਼ ਕਦਮ ਜੋ ਪੁੱਟਦਾ, ਰੱਬ ਸੱਚੇ ਦੀ ਰਹਿਮਤ ਨਾ ਫਿਰ ਜੱਗ ਤੇ ਮੌਜਾਂ। ਇਹ ਲਈ ਮੌਜਾਂ ਲੁੱਟਣੀਆਂ ਅੱਜ ਤੋਂ ਨਿਯਮ ਬਣਾਓ ਕਿ ਅਸੀਂ ਵੀ ਰੋਜ਼-ਰੋਜ਼ ਕਦਮ ਰੱਬ ਦੇ ਰਸਤੇ ਵਧਾਉਣਾ ਹੈ। ਔਰ ਇਧਰ ਜਿੱਦਾਂ ਗੱਲ ਦੱਸ ਰਹੇ ਸੀ ਮੁਈਨੁਦੀਨ ਦੀ, ਕਿ ਉਹਨਾਂ ਨੇ ਪਾਗਲ ਨੂੰ ਜਦੋਂ ਫਕੀਰ ਨੂੰ ਨਾ ਰੋਟੀ ਦਿੱਤੀ ਤਾਂ ਫਕੀਰ ਨੇ ਕੀ ਕਿਹਾ ਸੀ? "ਉਹ ਮੁਈਨ, ਤੂੰ ਇਸ ਬਾਗ 'ਚ ਕੀ ਕਰ ਰਿਹਾ? ਤੂੰ ਤਾਂ ਉਸ ਬਾਗ ਵਾਸਤੇ ਬਣਿਆ ਜੋ ਰੱਬ ਦੀਆਂ ਰਹਿਮਤਾਂ ਦਾ ਬਾਗ ਹੈ।" ਜ਼ਰਾ ਸਮਝਣਾ। ਤਾਂ ਇਸ਼ਾਰਾ ਕੀਤਾ, ਤਾਂ ਕਹਿੰਦੇ ਇਸ਼ਾਰਾ ਜਦੋਂ ਕੀਤਾ ਮੁਈਨ ਨੂੰ, ਔਰ ਨਾਲ ਹੀ ਫਕੀਰ ਨੇ ਆਪਣੀ ਝੋਲੀ 'ਚ ਰੋਟੀ ਅੱਧੀ ਕੱਢ ਕੇ ਨਾ, ਅੱਧੀ ਰੋਟੀ ਕੱਢ ਕੇ ਪਹਿਲਾਂ ਆਪ ਬੁਰਕੀ ਲਈ, ਫਿਰ ਜਿਹੜੀ ਬਚੀ ਬੁਰਕੀ ਸੀ ਮੁਈਨ ਦੇ ਮੂੰਹ 'ਚ ਪਾ ਦਿੱਤੀ। ਕਹਿੰਦੇ ਇਸ਼ਕ ਤਾਂ ਪਹਿਲਾਂ ਹੀ ਸੀ, ਰੱਬ ਨੂੰ ਪਾਉਣ ਦੀ ਤੜਫ ਤਾਂ ਪਹਿਲਾਂ ਹੀ ਸੀ। ਜਦੋਂ ਫਕੀਰ ਦਾ ਉਹ ਜੂਠਾ ਮੂੰਹ 'ਚ ਪਿਆ, ਯਾਨੀ ਉਹ ਬੁਰਕੀ ਮੂੰਹ 'ਚ ਪਈ, ਤਾਂ ਕਹਿੰਦੇ ਮੁਈਨ ਦਾ ਇਸ਼ਕ ਹੋਰ ਵੀ ਵੱਧ ਗਿਆ। ਤਾਂ ਮੁਈਨ ਨੇ ਕਿਹਾ, ਜੀ ਮੈਂ ਰੱਬ ਨੂੰ ਪਾਣਾ, ਬੜੀ ਤੜਫ ਹੈ, ਕਿੱਥੋਂ ਪਾਵਾਂ, ਕਿੱਦਾਂ ਪਾਵਾਂ? ਤਾਂ ਫਿਰ ਉਹ ਪਾਗਲ ਫਕੀਰ ਨੇ ਦੱਸਿਆ ਕਿ ਆਪਣੇ ਫਕੀਰਾਂ ਕੋਲ ਚਲਾ ਜਾ। ਤਾਂ ਫਿਰ ਉੱਥੋਂ ਗਏ ਸੀ ਉਸਮਾਨ ਹਾਰੂਨੀ, ਜੋ ਮੁਈਨੁਦੀਨ ਦੇ ਮੁਰਸ਼ਿਦ ਸੀ, ਗੁਰੂ ਸੀ। ਕਹਿੰਦੇ ਉਹਨਾਂ ਉਸਮਾਨ ਦੇ ਕੋਲ ਚਲਾ ਜਾ, ਬਹੁਤ ਕਰਨੀ ਵਾਲੇ ਫਕੀਰ ਹੈ। ਫਿਰ ਦੱਸਿਆ, ਐ ਮੁਈਨ, ਫਿਰ ਮੁਈਨ ਲਿਖਦੇ ਆ ਆਪਣੀ ਗਜ਼ਲ ਦੇ ਵਿੱਚ ਕਿ ਐ ਮੁਈਨ, ਜੇ ਰੱਬ ਨੂੰ ਪਾਉਣਾ, ਫਕਰਾਂ ਦੀ ਮਹਿਫਿਲ ਜਾ। ਕਹਿੰਦੇ ਜੇ ਰੱਬ ਨੂੰ ਪਾਣਾ ਹੈ ਨਾ, ਰੱਬ ਇੱਦਾਂ ਹੀ ਘਰ ਬੈਠੇ ਨਹੀਂ ਮਿਲਣਾ। ਜੇ ਪਰਮਾਤਮਾ ਨੂੰ ਪਾਣਾ ਹੈ ਤਾਂ ਦੁਨੀਆ ਪਿੱਛੇ ਦੌੜ ਕੇ ਰੱਬ ਨਹੀਂ ਮਿਲਣਾ। ਜੇ ਬੰਦਾ ਸੋਚੇ ਮੈਂ ਆਹ ਚੀਜ਼ ਦੇਖਦਾ ਹੋਇਆ, ਆਹ ਰੰਗ ਤਮਾਸ਼ੇ ਦੇਖਦਾ ਹੋਇਆ, ਆਹ ਟੀਵੀ ਦੇਖਦਾ ਹੋਇਆ, ਆਹ ਮੋਬਾਈਲ ਤੇ ਗੇਮਾਂ ਖੇਡਦਾ ਹੋਇਆ ਰੱਬ ਨੂੰ ਪਾ ਲਵਾਂ, ਤਾਂ ਕਹਿੰਦੇ ਇੱਦਾਂ ਕਾਮਯਾਬੀ ਹੈ ਰੱਬ। ਹੁਣ ਇੱਥੇ ਫਿਰ ਕਹਾਂਗੇ, ਅੱਜ ਫਕੀਰਾਂ ਦੇ ਜਿਹੜੇ ਬਚਨ ਹੈ ਨਾ, ਇਹ ਦੋਨਾਂ ਪਾਸੇ ਜਾਂਦੇ ਆ, ਰੱਬ ਵਾਲੇ ਪਾਸੇ ਵੀ ਤਾਂ ਦੁਨੀਆ ਦੀ ਕਾਮਯਾਬੀ ਵਾਲੇ। ਜੇ ਕਾਮਯਾਬੀ ਵੀ ਪਾਣੀ ਹੈ ਤਾਂ ਤਾਂ ਵੀ ਕਹਿੰਦੇ ਅੱਛੀ ਸੋਹਬਤ ਵਿੱਚ ਜਾ, ਅੱਛੀ ਸੰਗਤ ਕਰ, ਫਿਰ ਦੁਨੀਆ ਤੇ ਕਾਮਯਾਬੀ। ਤੇ ਜੇ ਰੱਬ ਨੂੰ ਵੀ ਪਾਣਾ ਹੈ ਤਾਂ ਫਿਰ ਵੀ ਫਕੀਰਾਂ ਦੀ ਸੋਹਬਤ ਵਿੱਚ, ਕਿਉਂਕਿ ਜਿੱਦਾਂ ਹੁਣ ਇੱਕ ਬੱਚਾ ਕਹਿੰਦਾ ਮੈਂ ਡਾਕਟਰ ਬਣਨਾ ਹੈ, ਤਾਂ ਫਿਰ ਉਹਨੂੰ ਮੈਡੀਕਲ ਕਾਲਜ ਵਿੱਚ ਜਾਣਾ ਹੀ ਪੈਣਾ ਜਿੱਥੇ ਡਾਕਟਰ ਟ੍ਰੇਨਿੰਗ। ਜੇ ਕਿਸੇ ਨੇ ਵਕੀਲ ਬਣਨਾ ਤਾਂ ਉਹਨੂੰ ਉਹ ਕਾਲਜ ਜਾਣਾ ਹੀ ਪੈਣਾ ਜਿੱਥੇ ਲਾਅ ਬਾਰੇ ਸਾਨੂੰ ਸਮਝਾਇਆ ਜਾਂਦਾ ਹੈ। ਤੇ ਜੇ ਰੱਬ ਨੂੰ ਪਾਣਾ ਹੈ ਤਾਂ ਫਿਰ ਸਾਨੂੰ ਉਹਨਾਂ ਫਕੀਰਾਂ ਦੀ ਮਹਿਫਿਲ ਵਿੱਚ ਜਾਣਾ ਪੈਣਾ ਜਿਹੜੇ ਉਹ ਰਹਿਮਤਾਂ ਨੂੰ ਜਾਣਦੇ ਆ, ਰਹਿਮਤਾਂ ਨੂੰ ਪਾ ਕੇ ਬੈਠੇ। ਇਸ ਲਈ ਐ ਮੁਈਨ, ਜੇ ਰੱਬ ਨੂੰ ਪਾਣਾ, ਫਕਰਾਂ ਦੀ ਮਹਿਫਿਲ ਜਾ। ਕਹਿੰਦੇ ਜੇ ਰੱਬ ਨੂੰ ਪਾਣਾ ਹੈ, ਤੇਰੇ ਅੰਦਰ ਤੜਫ ਹੈ ਕਾਮਯਾਬ ਹੋਣ ਦੀ, ਸਫਲ ਹੋਣ ਦੀ, ਤਾਂ ਫਿਰ ਆਹ ਬਾਗ 'ਚ ਬਹਿ ਕੇ ਨਹੀਂ ਤੈਨੂੰ ਰੱਬ ਮਿਲਣਾ, ਪੇੜਾਂ ਨੂੰ ਪਾਣੀ ਪਾ ਕੇ ਰੱਬ ਨਹੀਂ ਮਿਲਣਾ, ਫਿਰ ਤੈਨੂੰ ਫਕੀਰਾਂ ਦੀ ਮਹਿਫਿਲ 'ਚ। ਜਿੱਦਾਂ ਅੱਜ ਤੁਸੀਂ ਸਤਸੰਗ 'ਚ ਟਾਈਮ ਕੱਢ ਕੇ ਆਏ ਹੋ, ਠੀਕ ਹੈ, ਕੰਮ ਵੀ ਕਰਨਾ ਹੈ, ਪਰ ਨਾਲ ਨਾਲ ਟਾਈਮ ਕੱਢ ਕੇ ਫਕੀਰਾਂ ਦੀ ਸੋਹਬਤ ਵਿੱਚ ਵੀ ਜਾਣਾ ਹੈ, ਕਿਉਂਕਿ ਇਹੀ ਤਾਂ ਮਾਰਗ ਹੈ ਫਿਰ ਜਿਹੜਾ ਸਾਨੂੰ ਉਹ ਰੱਬ ਤੱਕ, ਉਹਦੀਆਂ ਰਹਿਮਤਾਂ ਤੱਕ, ਖੁਸ਼ੀਆਂ ਤੱਕ ਲੈ ਕੇ ਜਾਏਗਾ। ਇਸ ਲਈ ਐ ਮੁਈਨ, ਜੇ ਰੱਬ ਨੂੰ ਪਾਣਾ, ਫਕਰਾਂ ਦੀ ਮਹਿਫਿਲ ਜਾ, ਉਹ ਰੱਬ ਸੱਚੇ ਦੇ ਇਸ਼ਕ ਦਾ ਪਿਆਲਾ ਜੋ ਤੈਨੂੰ ਦੇਣ ਪਿਲਾ। ਕਹਿੰਦੇ ਔਰ ਫਕਰਾਂ ਦੀ ਮਹਿਫਿਲ ਵਿੱਚ ਜਾ ਜਿਹੜੇ ਰੱਬ ਦੇ ਇਸ਼ਕ ਦਾ ਪਿਆਲਾ ਤੈਨੂੰ।
ਹੁਣ ਕੋਈ ਕਹਿੰਦਾ ਜੀ ਨਾਮ ਦਾ ਪਿਆਲਾ ਕਿਉਂ ਨਹੀਂ ਕਿਹਾ, ਇਸ਼ਕ ਦਾ ਪਿਆਲਾ ਕਿਉਂ ਕਿਹਾ? ਤੇ ਅਸੀਂ ਇਹੀ ਕਹਾਂਗੇ, ਨਾਮ ਵੀ ਉਹੀ ਜਪ ਸਕਦਾ ਜਿਹਦੇ ਅੰਦਰ, ਬਿਨਾਂ ਪਿਆਰ ਤੋਂ ਤਾਂ ਨਾਮ ਵੀ। ਹੁਣ ਕਈ ਵਾਰ ਦੇਖਿਆ ਨਾ, ਕੋਈ ਆਪਣੇ ਮਹਿਬੂਬ ਦਾ ਨਾਮ ਉੱਦਾਂ ਹੀ ਜਪਦਾ ਰਹਿੰਦਾ ਹੈ। ਜਪਦਾ ਮਤਲਬ ਅੰਦਰ ਯਾਦ, ਓਏ ਮੈਂ ਤਾਂ ਉਹਨੂੰ ਭੁੱਲ ਹੀ ਨਹੀਂ ਸਕਦਾ, ਹਰ ਵੇਲੇ ਅੰਦਰ ਯਾਦ, ਕੁਛ ਵੀ ਕਰਦਾ ਮੈਂ ਤਾਂ ਯਾਦ ਹੀ ਉਹਦੀ ਰਹਿੰਦੀ ਹੈ। ਪਿਆਰ ਹੀ ਇੰਨਾ ਕਿ ਇੱਕ ਪਲ ਵੀ ਉਹਦੇ ਵੱਲੋਂ ਧਿਆਨ। ਇਹ ਇਸ਼ਕ ਦਾ ਪਿਆਲਾ ਪੀਣਾ ਪੈਂਦਾ ਹੈ, ਕਿਉਂਕਿ ਜਿੱਥੇ ਪਿਆਰ ਹੋਵੇ ਫਿਰ ਉੱਥੇ ਹੀ ਤਾਰ ਵੀ। ਤਾਂ ਜੇ ਬੰਦਾ ਕਹਿੰਦਾ ਪਿਆਰ ਹੈ ਨਹੀਂ, ਨਾਮ ਹੀ ਜਪਣਾ, ਤਾਂ ਨਾਮ ਤਾਂ ਫਿਰ ਬੰਦਾ ਮਜਬੂਰੀ। ਤਾਂ ਹੀ ਤਾਂ ਬੰਦਾ ਕਹਿੰਦਾ ਨਾਮ ਜਪਣ ਨੂੰ ਦਿਲ, ਕਈ ਕਹਿ ਦਿੰਦੇ ਆ ਨਾ, ਇਹ ਰੱਬ ਦਾ ਨਾਮ ਲੈਣ ਨੂੰ ਦਿਲ ਨਹੀਂ ਕਰਦਾ, ਆ ਪਰਮਾਤਮਾ ਦੀ ਬੰਦਗੀ ਕਰਨ ਨੂੰ ਦਿਲ ਨਹੀਂ ਕਰਦਾ। ਹੁਣ ਦਿਲ ਭਾਈ ਕਦੋਂ ਕਰਨਾ? ਜਦੋਂ ਤੇਰੇ ਅੰਦਰ ਉਹਦਾ ਇਸ਼ਕ ਹੋਏਗਾ, ਜਦੋਂ ਮੁਹੱਬਤ। ਕਿਉਂਕਿ ਜਿਹਦੇ ਅੰਦਰ ਪਿਆਰ ਹੁੰਦਾ ਨਾ, ਉਹਨੂੰ ਫਿਰ ਜਿਹਦੇ ਨਾਲ ਪਿਆਰ ਹੁੰਦਾ ਉਹਦੇ ਬਾਰੇ ਦਿਨ ਰਾਤ ਸੋਚਦਾ ਵੀ ਰਹਿੰਦਾ ਹੈ। ਇਹਦਾ ਮਤਲਬ ਨਾਮ ਨਾਲੋਂ ਜ਼ਰੂਰੀ ਹੈ ਇਸ਼ਕ। ਇਸ਼ਕ ਦਾ ਜਾਨੀ ਪ੍ਰੇਮ। ਤਾਂ ਹੀ ਤਾਂ ਕਿਹਾ ਜਿਨ ਪ੍ਰੇਮ ਕੀਓ, ਉਹ ਪ੍ਰੇਮ ਦਾ ਅੰਦਰ ਹੋਣਾ ਜ਼ਰੂਰੀ ਹੈ। ਇਸ ਲਈ ਪ੍ਰੇਮ ਦਾ ਪਿਆਲਾ ਪੀਣਾ ਹੈ ਤਾਂ ਫਕੀਰਾਂ ਦੀ ਮਹਿਫਿਲ ਵਿੱਚ ਜਾਣਾ, ਫਕੀਰਾਂ ਦੇ ਕੋਲ ਬਹਿਣਾ ਪੈਣਾ ਹੈ। ਇਹ ਗੱਲ ਸਮਝ ਲੈਣਾ। ਤਾਂ ਹੀ ਤਾਂ ਜਦੋਂ ਫਿਰ ਉਸਮਾਨ ਦੇ ਕੋਲ ਗਏ ਮੁਈਨੁਦੀਨ, ਇੰਨਾ ਇਸ਼ਕ ਹੋ ਗਿਆ ਕਿ ਜਿੱਥੇ ਵੀ ਉਹਨਾਂ ਨੇ ਜਾਣਾ ਨਾ, ਖਵਾਜਾ ਸਾਹਿਬ ਨੇ ਮਗਰ ਮਗਰ ਜਾਣਾ, ਮਗਰ ਮਗਰ। ਤੇ ਇੱਕ ਦਿਨ ਮੁਰਸ਼ਿਦ ਨੇ ਹੱਸ ਕੇ ਕਿਹਾ, ਉਹ ਮੁਈਨ ਹਰ ਵੇਲੇ ਮਗਰ ਹੀ ਰਹਿੰਦਾ। ਫਿਰ ਕਹਿੰਦੇ 20 ਸਾਲ ਮੁਈਨ ਨਾਲ ਰਹੇ ਆਪਣੇ ਮੁਰਸ਼ਿਦ ਦੇ, ਇੱਕ ਦਿਨ ਵੀ ਦੂਰ ਨਹੀਂ ਹੋਏ। ਕਿੰਨੇ ਸਾਲ? ਇਦਾਂ ਦਾ ਇਸ਼ਕ। ਫਿਰ ਕੀ ਹੋਇਆ? ਮਗਰ ਮਗਰ ਹੀ ਰਹਿਣਾ ਜਿੱਥੇ ਵੀ ਜਾਣਾ। ਤੇ ਇੱਕ ਦਿਨ ਉਸਮਾਨ ਜੀ ਨੇ ਹੱਸ ਕੇ ਕਿਹਾ, ਉਹ ਮੁਈਨ ਹਰ ਵੇਲੇ ਮਗਰ ਮਗਰ ਹੀ ਘੁੰਮਦਾ ਰਹਿੰਦਾ, ਗੱਲ ਕੀ ਹੈ? ਤਾਂ ਫਿਰ ਆਪਣੀ ਗਜ਼ਲ 'ਚ ਪਤਾ ਕੀ ਕਹਿੰਦੇ, ਕਿ ਸ਼ੇਰ 'ਚ ਕੀ ਕਹਿੰਦੇ ਐ? ਕਹਿੰਦੇ, ਮੁਰਸ਼ਿਦ ਚੁੰਬਕ ਮੈਂ ਹਾਂ ਲੋਹਾ, ਮੁਰਸ਼ਿਦ ਚੁੰਬਕ ਤੇ ਮੈਂ ਹਾਂ ਲੋਹਾ, ਉਸ ਵੱਲ ਖਿੱਚਦਾ ਜਾਵਾਂ, ਉਹ ਤੈਨੂੰ ਛੱਡ ਕੇ ਦੱਸ ਐ ਮੁਰਸ਼ਿਦ ਕਿਉਂ ਕੂੜ 'ਚ ਜਨਮ ਗਵਾਵਾਂ। ਕਿਉਂਕਿ ਤੇਤੋਂ ਦੂਰ ਹੋ ਕੇ, ਕਿਉਂਕਿ ਮੋਇਨੂਦੀਨ ਨੇ ਕੀ ਦੇਖੀ ਸੀ ਘਟਨਾ? ਇੱਕ ਦਿਨ ਜਾ ਰਹੇ ਸੀ ਇੱਕ ਲੋਹਾਰ, ਲੋਹਾਰ ਦਾ ਤੁਹਾਨੂੰ ਪਤਾ ਕੰਮ ਹੁੰਦਾ ਚੀਜ਼ਾਂ ਬਣਾਉਣੀਆਂ, ਛੋਟੇ ਛੋਟੇ ਲੋਹੇ ਦੇ ਕਤਰੇ ਫੈਲੇ ਰਹਿੰਦੇ ਉਹਦੇ ਆਲੇ ਦੁਆਲੇ। ਇੱਕ ਦਿਨ ਲੋਹਾਰ ਸ਼ਾਮ ਨੂੰ ਨਾ ਝਾੜੂ ਲਾ ਕੇ ਕੂੜਾ ਇਕੱਠਾ ਕਰਕੇ ਇਦਾਂ ਚੁੰਬਕ ਫੇਰ ਰਿਹਾ ਸੀ ਉੱਪਰ। ਚੁੰਬਕ ਕਿਉਂ ਫੇਰ ਰਿਹਾ ਸੀ? ਜਰਾ ਜਵਾਬ ਦੇ ਦਿਓ। ਤਾਂ ਕਿ ਅਗਰ ਲੋਹੇ ਦੇ ਕੁਝ ਕਣ, ਲੋਹੇ ਦੇ ਕੁਝ ਪੁਰਜੇ ਇਹ ਕਚਰੇ ਵਿੱਚ ਹੈ, ਤਾਂ ਜਿੰਨੇ ਵੀ ਕਚਰੇ ਵਿੱਚ ਲੋਹੇ ਦੇ ਕਣ ਹੋਣਗੇ ਉਹ ਸਾਰੇ ਚੁੰਬਕ ਨਾਲ ਲੱਗ ਜਾਣਗੇ, ਤਾਂ ਇਹਨਾਂ ਨੂੰ ਦੁਬਾਰਾ ਅੱਗ 'ਚ ਪਾ ਕੇ ਪਿਘਲਾ ਕੇ ਮੈਂ ਕੁਝ ਨਵਾਂ, ਕਿਉਂਕਿ ਜਿਹੜੇ ਸਮਝਦਾਰ ਹੁੰਦੇ ਇੱਕ ਇੱਕ ਚੀਜ਼ ਨੂੰ ਬਚਾਉਂਦੇ ਆ, ਉਹ ਇੱਕ ਇੱਕ ਕਤਰਾ ਇਕੱਠਾ ਕਰ ਲੈ, ਕਚਰਾ ਇਕੱਠਾ ਕਰ ਲੈਂਦੇ ਉਹ, ਸਮਝਦੇ ਹੋ ਕਿ ਨਹੀਂ? ਉਹ ਮੁਈਨ ਕਹਿੰਦੇ ਇੱਕ ਦਿਨ ਮੈਂ ਦੇਖਿਆ ਕਿ ਕਚਰੇ ਵਿੱਚੋਂ ਉਹ ਲੋਹਾਰ ਚੁੰਬਕ ਨਾਲ ਲੋਹਾ ਇਕੱਠਾ ਕਰ ਰਿਹਾ ਸੀ। ਪੁੱਛਿਆ ਕੀ ਕਰ ਰਿਹਾ? ਉਹ ਕਹਿੰਦੇ ਨਿੱਕੇ ਨਿੱਕੇ ਕਣ ਵੀ ਹੁੰਦੇ ਨਾ, ਉਹ ਵੀ ਮੇਰੇ ਕੰਮ ਆ ਜਾਂਦੇ ਆ, ਤਾਂ ਕਿ ਮੈਂ ਉਹਨਾਂ ਦਾ ਕੁਝ ਬਣਾ ਸਕਾਂ, ਨਹੀਂ ਤਾਂ ਇੱਥੇ ਤਾਂ ਵਿਅਰਥ ਚਲੇ ਗਏ, ਪਰ ਉਹੀ ਕਣ ਜਦੋਂ ਅੱਗ 'ਚ ਪਾ ਕੇ ਪਿਘਲਾ ਕੇ ਮੇਰੇ ਕੰਮ ਨਵੀਂ ਚੀਜ਼ ਬਣਨ ਦੇ ਵਿੱਚ ਕੰਮ ਆ ਜਾਂਦੇ ਹੈ। ਮੁਈਨ ਨੇ ਜਦੋਂ ਇਹ ਗੱਲ ਸੁਣੀ ਤਾਂ ਫਿਰ ਕਹਿੰਦੇ ਬਸ ਐ ਮੁਰਸ਼ਿਦ, ਆ ਤੁਹਾਡੇ ਨਾਲ ਨਾਲ ਰਹਿਣਾ ਵੀ ਉਹ ਲੁਹਾਰ ਤੋਂ ਸਿੱਖਿਆ ਮੈਂ।
ਕਿਉਂਕਿ ਜਿਹੜਾ ਤਾਂ ਚੁੰਬਕ ਦੇ ਨਾਲ ਜੁੜ ਗਿਆ ਲੋਹੇ ਦਾ ਕਣ, ਉਹਦਾ ਤਾਂ ਕੁਝ ਬਣ ਗਿਆ, ਮੁੱਲ ਪੈ ਗਿਆ। ਤਾਂ ਜਿਹੜਾ ਕਚਰੇ 'ਚ ਹੀ ਰਹਿ ਗਿਆ, ਉਹ ਤਾਂ ਫਿਰ ਕਚਰਾ ਹੀ ਹੋ ਗਿਆ। ਫਿਰ ਤਾਂ ਕਚਰਾ ਚੱਕ ਕੇ ਬਾਹਰ ਸੁੱਟਿਆ ਜਾਂਦਾ ਹੈ, ਉਹਦਾ ਕੋਈ ਮੁੱਲ ਨਹੀਂ ਪੈਂਦਾ। ਉਹ ਜਿਹੜਾ ਚੁੰਬਕ ਨਾਲ ਜੁੜ ਗਿਆ, ਉਹਦਾ ਮੁੱਲ। ਕਹਿੰਦੇ ਇਸੇ ਤਰ੍ਹਾਂ ਮੁਰਸ਼ਿਦ ਚੁੰਬਕ ਤੇ ਮੈਂ ਹਾਂ ਲੋਹਾ, ਉਸ ਵੱਲ ਖਿੱਚਦਾ। ਉਹ ਤੈਨੂੰ ਛੱਡ ਕੇ ਦੱਸ ਐ ਮੁਰਸ਼ਿਦ ਕਿਉਂ ਕੂੜ 'ਚ ਜਨਮ। ਕਹਿੰਦੇ ਕਿਉਂ ਮੈਂ ਆਪਣਾ ਜਨਮ, ਇੰਨਾ ਕੀਮਤੀ ਜੀਵਨ ਕੂੜੇ 'ਚ ਕਿਉਂ ਗਵਾਵਾਂ? ਔਰ ਇਹ ਗੱਲ ਸੱਚੀ ਵੀ ਹੈ, ਪਰ ਇੱਥੇ ਫਿਰ ਕਹਾਂਗੇ ਮੁਰਸ਼ਿਦ ਵੀ ਸੋਚ ਸਮਝ ਕੇ ਚੁਣਿਓ। ਕਾਰਨ ਕੀ ਹੈ? ਆ ਕੁਝ ਦਿਨ ਪਹਿਲਾਂ ਨਾ ਇੱਕ ਜੀਵ ਆਇਆ, ਆਪਣੇ ਮੋਬਾਈਲ ਤੇ ਵੀਡੀਓ ਦਿਖਾ ਰਿਹਾ ਸੀ, ਵੀਡੀਓ ਛੋਟੇ ਜਿਹੇ ਬੱਚੇ ਦੀ ਵੀਡੀਓ ਦਿਖਾ ਰਿਹਾ ਸੀ ਕਿ ਮਾਲਕੋ ਆਹ ਦੇਖੋ ਬੱਚਾ। ਉਹ ਬੱਚਾ ਕੀ ਕਰ ਰਿਹਾ ਹੈ? ਉਹਨੇ ਕਾਲੀ ਚੁੰਨੀ ਲਈ, ਆਪਣੀ ਮੰਮੀ ਦੀ ਬੁੱਕਲ ਮਾਰੀ ਹੋਈ ਹੈ ਸਾਡੇ ਵਾਂਗੂ ਲੋਈ ਦੀ, ਔਰ ਹੱਥ 'ਚ ਇੱਕ ਡੰਡਾ ਜਿਹਾ ਫੜਿਆ ਹੋਇਆ ਹੈ ਨਾ, ਔਰ ਲੈ ਕੇ ਇਦਾਂ ਤੁਰ ਰਿਹਾ ਐਂ ਕਰਦਾ। ਫਿਰ ਬਾਅਦ ਚੋਂ ਜਾ ਕੇ ਬਹਿ ਗਿਆ, ਸਾਨੂੰ ਦਿਖਾ ਰਹੇ ਉਹ, ਜਾ ਜੋ ਬਹਿ ਗਿਆ ਇਦਾਂ ਡੰਡਾ ਰੱਖ ਕੇ ਫਿਰ ਐਂ ਕਰ ਰਿਹਾ। ਫਿਰ ਕਹਿੰਦਾ ਸ਼ੁਰੂ ਕਰਦੇ ਆ ਮਾਲਕ ਦਾ ਨਾਂ ਲੈ ਕੇ। ਸਾਨੂੰ ਬੜਾ ਹੋਇਆ, ਕਹਿੰਦੇ ਮਾਲਕੋ ਤੁਹਾਡੀ ਐਕਟਿੰਗ ਕਰਨੀ ਲੱਗ, ਯਾਨੀ ਇਹ ਤੁਹਾਡੇ ਵਾਂਗੂ ਨਾ ਸਾਰਾ ਦਿਨ ਕਰਦਾ ਇਹ ਨਿੱਕਾ ਜਿਹਾ ਬੱਚਾ, ਸ਼ਾਇਦ ਉਹਦੀ ਉਮਰ 3 ਜਾਂ 4 ਸਾਲ ਦੀ ਹੋਏਗੀ, ਸਮਝਦੇ ਹੋ ਕਿ ਨਹੀਂ? ਆ ਦੇਖੀ ਸੇਵਾਦਾਰਾਂ ਨੇ ਵੀ ਸਵੇਰੇ ਸਵੇਰੇ ਉਹ ਆਇਆ ਸੀ, ਦਿਖਾ ਰਿਹਾ ਸੀ ਵੀਡੀਓ। ਇਦਾਂ ਦੇ ਕਈ ਬੱਚੇ ਦੇਖੇ ਅਸੀਂ ਜਿਹੜੇ ਇਹ ਵੀਡੀਓ ਯਾਨੀ ਇਦਾਂ ਦਿਖਾਉਂਦੇ ਕਿ ਮਾਲਕੋ ਦੇਖੋ, ਉਹ ਤੁਹਾਡੇ ਵਾਂਗੂ ਪਿਆਰ ਦਿੰਦੇ ਔਰ ਕਹਿੰਦੇ ਆ ਮੈਂ ਵੀ ਮਾਲਕ ਹਾਂ, ਮੈਂ ਮਾਲਕ ਹਾਂ। ਹੁਣ ਅਸੀਂ ਕਹਿੰਦੇ ਅੱਛੀ ਗੱਲ ਹੈ, ਮੁਰਸ਼ਿਦ ਹੋਵੇ ਉਹ ਜੋ ਸਾਡੇ ਅੰਦਰ ਸਦਗੁਣ ਭਰ ਦੇਵੇ। ਹੁਣ ਜ਼ਰਾ ਸੋਚੋ, ਅਸੀਂ ਕੰਬਲੀ ਲੈਂਦੇ ਹਾਂ, ਬੱਚਾ ਕੰਬਲੀ ਲੈ ਰਿਹਾ ਹੈ, ਤਾਂ ਜੇ ਅਸੀਂ ਸਿਗਰਟ ਲਾ ਕੇ ਬੈਠੇ ਹੋਈਏ ਫਿਰ ਬੱਚੇ ਨੇ ਕੀ ਕਰਨਾ ਹੈ? ਜੇ ਚਾਰ ਚਾਰ ਲਾਈਆਂ ਹੁਣ ਫਿਰ ਬੱਚੇ ਨੇ ਕੀ ਕਰਨਾ ਹੈ? ਤਾਂ ਅਸੀਂ ਹੁਣ ਕਹਿਣ ਦਾ ਮਤਲਬ ਦੱਸਣਾ ਕੀ ਚਾਹੁੰਦੇ, ਐਸੇ ਫਕੀਰਾਂ ਨਾਲ ਮੁਰਸ਼ਿਦ ਨਾਲ ਜੁੜੋ ਜਿਹੜਾ ਆਪ ਵੀ ਨਸ਼ਿਆਂ ਤੋਂ ਬਚਿਆ ਹੈ, ਆਪ ਵੀ ਸਹੀ ਰਸਤੇ ਚੱਲ ਰਿਹਾ ਤਾਂ ਸਾਨੂੰ ਵੀ ਸਹੀ ਰਸਤੇ ਲੈ ਜਾਵੇ। ਤੇ ਜਿਹੜਾ ਆਪ ਹੀ ਸਿਗਰਟਾਂ ਲਾ ਕੇ ਬੈਠਾ ਹੈ, ਉਹ ਸੁਲਫੇ ਲੈ ਕੇ ਬੈਠਾ ਹੈ, ਉਹ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਸਿੱਖਿਆ ਕੀ ਦੇਣੀ ਹੈ? ਜਵਾਬ ਦੇਣਾ ਹੋਣਾ ਕਿ ਨਹੀਂ ਇਦਾਂ? ਹੁਣ ਜੇ ਅਸੀਂ ਸਿਗਰਟ ਲਾਵਾਂਗੇ, ਹਾਲਾਂਕਿ ਅਸੀਂ ਪੀਂਦੇ ਨਹੀਂ ਆ, ਦੱਸਦੀ ਪਹਿਲਾਂ ਕਲੀਅਰ ਕਰ ਰਹੇ, ਉਦਾਹਰਨ ਦੇ ਰਹੇ ਹਾਂ, ਜੇ ਅਗਰ ਲਾ ਕੇ ਬੈਠੇ ਬੱਚਿਆਂ ਨੇ ਕੀ ਸਿੱਖਣਾ ਹੈ? ਲਿਆ ਦਿਓ ਸਿਗਰਟ ਮੈਨੂੰ ਵੀ, ਮੈਂ ਵੀ ਮਾਲਕਾਂ ਵਾਂਗੂ ਬਣਨਾ। ਉਹ ਹਾਲੇ 4 ਸਾਲ ਦਾ ਤਾਂ ਹੱਥ ਹੀ ਲਾ ਕੇ ਬੈਠਾ ਹੋਵੇ। ਪਰ ਅਸੀਂ ਕਿਹਨਾਂ ਨੂੰ ਕਹਿੰਦੇ ਲੈ ਵੀ ਇਹ ਤਾਂ ਫਕੀਰ ਆ ਪਹੁੰਚੇ ਹੋਏ, ਕਿਉਂਕਿ ਸਿਗਰਟਾਂ ਹੀ 10-10 ਪੀਂਦੇ ਆ ਇਕੱਠੀਆਂ। ਉਹ ਜਿੰਨੀਆਂ ਸਿਗਰਟਾਂ ਕੀ ਫਕੀਰਾਂ ਦੀ ਪਹੁੰਚ ਸਿਗਰਟ ਨਾਲ ਹੁੰਦੀ ਹੈ? ਫਕੀਰਾਂ ਦੀ ਪਹੁੰਚ ਨਸ਼ਿਆਂ ਨਾਲ ਹੁੰਦੀ ਹੈ? ਨਹੀਂ, ਫਕੀਰਾਂ ਦੀ ਪਹੁੰਚ ਪਤਾ ਕਾਹਦੇ ਨਾਲ ਹੁੰਦੀ ਹੈ? ਆਹ ਐਨਰਜੀ ਨਾਲ ਹੁੰਦੀ ਹੈ, ਗਿਆਨ ਨਾਲ ਹੁੰਦੀ ਹੈ, ਸ਼ਕਤੀ ਨਾਲ ਹੁੰਦੀ ਹੈ। ਸਮਝਦੇ ਹੋ? ਹਰ ਰੋਜ਼ ਬਿਹਤਰ ਹੋਣ ਨਾਲ ਹੁੰਦੀ ਹੈ। ਇਸ ਲਈ ਮੁਰਸ਼ਿਦ ਵੀ ਚੁਣੋ, ਗੁਰੂ ਵੀ ਚੁਣੋ, ਤਾਂ ਉਹ ਚੁਣੋ, ਉਹਦੇ ਵੱਲ ਖਿੱਚਦੇ ਜਾਓ। ਇਹ ਨਹੀਂ ਕਿ ਉਹ ਮੁਰਸ਼ਿਦ ਬੈਠਾ ਭੰਗ ਪੀ ਰਿਹਾ ਤਾਂ ਅਸੀਂ ਵੀ ਖਿੱਚਦੇ ਜਾ ਰਹੇ, ਅਸੀਂ ਵੀ ਨਹੀਂ ਪੀਂਦੇ ਸੀ, ਪੀਣੀ ਸ਼ੁਰੂ ਕਰ ਦਿੱਤੀ। ਭਾਈ ਚੰਗੀ ਸਿੱਖਿਆ ਮਿਲ ਰਹੀ ਹੈ ਤੁਹਾਨੂੰ, ਇਹਨਾਂ ਜ਼ਿੰਦਗੀ ਬਣਨੀ ਨਹੀਂ, ਇਹਨਾਂ ਜ਼ਿੰਦਗੀ।
ਬੜੀ ਹੈਰਾਨੀ ਹੁੰਦੀ ਹੈ ਕਿ ਅੱਜ ਕੱਲ੍ਹ ਕਿਸ ਰਸਤੇ ਲੈ ਗਏ ਫਕੀਰੀ ਨੂੰ। ਹਾਲਾਂਕਿ ਜਿਨ੍ਹਾਂ ਦੀ ਤਸਵੀਰਾਂ ਲਾ ਕੇ ਬੈਠੇ ਹੁੰਦੇ ਨਾ ਕਿ 11ਵੀਂ ਵਾਲੀ ਸਰਕਾਰ ਜਾਂ ਲੱਖਾਂ ਦੇ ਦਾਤੇ, ਕਦੀ ਦੇਖਿਆ ਉਹਨਾਂ ਦੇ ਹੱਥ 'ਚ ਤੁਸੀਂ ਕਿ ਉਹ ਬੈਠੇ ਹੁੱਕਾ ਪੀ ਰਹੇ, ਸਿਗਰਟ ਪੀ ਰਹੇ, ਕੀ ਕਰ ਰਹੇ ਹੋ? ਫਿਰ ਉਹਨਾਂ ਦੇ ਅੱਗੇ ਬੈਠ ਕੇ ਕੀ ਕਰ ਰਹੇ ਆ? ਇਸ ਲਈ ਬਚੋ। ਫਿਰ ਕਵਾਂਗੇ, ਅੱਜ ਹੋਸ਼ ਵਿੱਚ ਆਉਣ ਦੀ ਜ਼ਰੂਰਤ ਹੈ, ਨਸ਼ਿਆਂ ਤਿਆਗ ਕਰਨ ਦੀ, ਨਸ਼ਿਆਂ ਤੋਂ ਬਚਣ ਦੀ। ਅਸੀਂ ਕਿਸੇ ਨਿੰਦਿਆ ਨਹੀਂ ਕਰ ਰਹੇ, ਬਸ ਤੁਹਾਨੂੰ ਸਹੀ ਸਿੱਖਿਆ ਦੇ ਰਹੇ ਹਾਂ, ਕਿਉਂਕਿ ਜੋ ਸੱਚ ਹੈ ਉਹ ਗੱਲ ਸੱਚ ਹੈ। ਇਸ ਲਈ ਫਕੀਰ ਵੀ ਉਹ, ਮੁਰਸ਼ਿਦ ਵੀ ਉਹ ਹੋਵੇ ਜਿਹੜਾ ਆਪ ਹੀ ਉਹਦੇ ਰੰਗ 'ਚ ਰੰਗਿਆ ਹੋਵੇ, ਤਾਂ ਸਾਨੂੰ ਵੀ ਉਹਦੇ ਰੰਗ 'ਚ ਰੰਗ ਦੇਵੇ। ਸਮਝਦੇ ਹੋ? ਇਸ ਲਈ ਇੱਥੇ ਇਹੀ ਗੱਲ ਮੁਈਨ ਕਹਿੰਦੇ ਆ, ਮੁਰਸ਼ਿਦ ਚੁੰਬਕ ਤੇ ਮੈਂ ਹਾਂ ਲੋਹਾ, ਉਸ ਵੱਲ ਖਿੱਚਦਾ। ਇਹ ਗੁਣ ਹੀ ਹੁੰਦੇ ਜਿਹੜੇ ਖਿੱਚਦੇ ਆ ਸਾਨੂੰ। ਸਮਝਦੇ ਹੋ ਕਿ ਨਹੀਂ? ਤੈਨੂੰ ਛੱਡ ਕੇ ਦੱਸ ਐ ਮੁਰਸ਼ਿਦ ਕਿਉਂ ਕੂੜ 'ਚ ਜਨਮ। ਹੁਣ ਤੈਨੂੰ ਛੱਡ ਕੇ, ਤੈਨੂੰ ਭੁੱਲ ਕੇ ਮੈਂ ਆਪਣਾ ਜਨਮ ਕੂੜੇ 'ਚ ਕਿਉਂ ਗਵਾਵਾਂ? ਕੂੜਾ ਯਾਨੀ ਵਿਅਰਥ, ਬੁਰਾਈ ਦੇ ਰਸਤੇ ਚੱਲ ਕੇ, ਬੁਰੇ ਮਾਰਗ ਤੇ ਚੱਲ ਕੇ, ਐ ਮੁਰਸ਼ਿਦ ਤੇਤੋਂ ਦੂਰ ਹੋ ਕੇ, ਕਿਉਂਕਿ ਮੁਰਸ਼ਿਦ ਨੇ ਕਿਹਾ ਮੋਇਨੁদ্দিਨ ਨਾਲ ਹੀ ਰਹਿੰਦਾ, ਕੀ ਗੱਲ? ਉਹ ਕਹਿੰਦੇ ਹੁਣ ਤੇਤੋਂ ਦੂਰ ਜਾ ਕੇ ਆਪਣਾ ਜਨਮ ਕੂੜ 'ਚ ਕਿਉਂ ਗਵਾਵਾਂ? ਜੇ ਨਾਲ ਰਹਿ ਕੇ ਮੈਨੂੰ ਉਹ ਮਿਲ ਰਿਹਾ ਹੈ ਜੋ ਮੈਨੂੰ ਮੇਰੇ ਮੰਜ਼ਿਲ ਤੱਕ ਲੈ ਕੇ ਜਾਏਗਾ, ਤਾਂ ਫਿਰ ਮੈਂ ਦੂਰ ਹੋ ਕੇ ਆਪਣਾ ਜੀਵਨ ਗਵਾਵਾਂ ਕਿਉਂ, ਵਿਅਰਥ ਕਿਉਂ ਗਵਾਵਾਂ? ਸਮਝਦੇ ਹੋ ਕਿ ਨਹੀਂ? ਇਹ ਲਈ ਆਓ ਫਿਰ, ਹੁਣ ਟਾਈਮ ਕਾਫੀ ਹੋ ਗਿਆ, ਸਤਸੰਗ ਨੂੰ ਸਮਾਪਤੀ ਵੱਲ ਲੈ ਜਾਈਏ ਕਿ ਅਸੀਂ ਵੀ ਆਪਣੇ ਆਪ ਨੂੰ ਐਸਾ ਬਣਾਉਣਾ ਹੈ ਉਸ ਮਾਲਿਕ ਦੇ ਨਾਲ ਜੁੜ ਕੇ, ਉਸ ਮਾਲਿਕ ਦੇ ਦੱਸੇ ਰਸਤੇ ਚੱਲ ਕੇ, ਤਾਂ ਕਿ ਅਸੀਂ ਜ਼ਿੰਦਗੀ 'ਚ ਮੌਜਾਂ ਵੀ ਲੁੱਟੀਏ ਤਾਂ ਉਹਦੀ ਰਹਿਮਤ ਦਾ ਪੂਰਾ ਆਨੰਦ ਵੀ ਲਈਏ। ਇਸ ਲਈ ਜਾਂਦੇ ਜਾਂਦੇ ਨਾ ਇੱਕ ਸ਼ਬਦ ਕਹਿਣਾ ਹੈ ਜਿਹਨੂੰ ਆਪਣੇ ਦਿਲ ਤੇ ਲਿਖ ਲੈਣਾ ਤੁਸੀਂ ਕਿ ਉਹ ਰੱਬ ਦੀ ਰਹਿਮਤ ਕਰਦੀ ਕੀ ਹੈ, ਉਹ ਮਾਲਕ ਦੀ ਰਹਿਮਤ ਕਰਦੀ ਕੀ ਹੈ। ਤਾਂ ਜ਼ਰਾ ਸਮਝਣਾ ਕਿ ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ, ਤੂੰ ਜੜ ਵਿੱਚ ਪਾਵੇਂ। ਘਰ ਦੇ ਵਿੱਚ ਤੁਸੀਂ ਪੌਦੇ ਲਾਏ ਹੋਏ ਐ, ਚਾਹੇ ਫਲਾਂ ਦੇ ਪੌਦੇ ਐ, ਤੁਸੀਂ ਦੇਖਦੇ ਨਾ, ਚਾਹੇ ਗੰਨਾ ਹੈ, ਬੰਦਾ ਲਾ ਦਿੰਦਾ ਤਾਂ ਉਹਨੂੰ ਪਾਣੀ ਵੀ ਲਾਉਂਦਾ ਬੰਦਾ। ਮੈਂ ਭਾਈ ਆਪਣੀ ਕਮਾਦ ਨੂੰ ਪਾਣੀ ਲਾਣਾ ਹੈ, ਆਪਣੀ ਫਸਲ ਨੂੰ ਪਾਣੀ ਲਾਣਾ ਕਿ ਨਹੀਂ? ਅੱਛਾ, ਜਿਹੜਾ ਪਾਣੀ ਲਾਉਂਦੇ ਉਹ ਮਿੱਠਾ ਹੁੰਦਾ, ਫਿੱਕਾ ਹੁੰਦਾ, ਕਿੱਦਾਂ ਦਾ ਹੁੰਦਾ ਉਹ? ਉਹ 'ਚ ਕੋਈ ਮਿਠਾਸ ਹੁੰਦੀ ਹੈ ਕਿ ਸ਼ੱਕਰ ਘੋਲੀ ਹੋਈ ਹੈ, ਖੰਡ ਘੋਲੀ ਹੋਈ ਹੈ, ਕੋਈ ਸਵਾਦ ਹੈ? ਯਾਨੀ ਪਾਣੀ ਦਾ ਠੀਕ ਹੈ, ਸਵਾਦ ਹੈ ਆਪਣਾ, ਪਰ ਕੋਈ ਮਿਠਾਸ। ਪਰ ਫਿਰ ਹੁਣ ਗੌਰ ਕਰਨਾ, ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ, ਉਹ ਰੱਬ ਮਿੱਠੇ ਫਲ ਲਾਂਦਾ। ਤੂੰ ਇੱਕ ਪੇੜ ਦੀ ਜੜ ਵਿੱਚ ਪਾਣੀ ਪਾਉਂਦਾ ਆ ਫਿੱਕਾ, ਪਰ ਉਹੀ ਪੇੜ ਨੂੰ ਜਦੋਂ ਫਲ ਲੱਗਦੇ ਐ ਤਾਂ ਫਲ ਫਿੱਕਾ ਨਹੀਂ ਹੁੰਦਾ। ਉਹ ਫਲ ਕਿਹੜੇ, ਰੱਬ ਕਿਹੜੇ ਫਲ ਲਾਂਦਾ ਆ? ਮਿੱਠੇ। ਔਰ ਹਰ ਫਲ ਦਾ ਸਵਾਦ ਵੀ, ਸੰਤਰੇ ਦਾ ਸਵਾਦ ਅਲੱਗ ਹੈ, ਸੇਬ ਦਾ ਸਵਾਦ, ਅੰਗੂਰ ਦਾ ਸਵਾਦ, ਹੁਣ ਕਿੰਨੇ ਕੁ ਫਲ ਗਿਣੀਏ? ਦੇਖੋ, ਸਾਰਿਆਂ ਡਿਫਰੈਂਟ ਟੇਸਟ ਹੈ ਕਿ ਨਹੀਂ? ਕੋਈ ਵੀ ਟੇਸਟ, ਜਿੱਦਾਂ ਬੰਦਾ ਕਹੇ ਔਰੇਂਜ ਦਾ ਟੇਸਟ ਸੇਬ ਨਾਲ ਨਹੀਂ ਮਿਲਦਾ, ਤਾਂ ਸੇਬ ਦਾ ਕਿਸੇ ਹੋਰ ਫਲ ਨਾਲ ਨਹੀਂ ਮਿਲਦਾ। ਹਰੇਕ ਚੀਜ਼ ਦਾ ਟੇਸਟ, ਹਾਲਾਂਕਿ ਪਾਣੀ ਸਾਰਿਆਂ ਨੂੰ ਇੱਕੋ ਹੀ ਜਾਂਦਾ ਕਿ ਨਹੀਂ? ਹੁਣ ਫਿਰ ਕਮਾਲ ਦੀ ਗੱਲ ਹੈ, ਉਹ ਕਿਹੜਾ ਇਦਾਂ ਦਾ ਫਿਲਟਰ ਲੱਗਾ ਹੋਇਆ ਹੈ ਕਿ ਪਾਣੀ ਤਾਂ ਇੱਕੋ ਹੀ ਜਾ ਰਿਹਾ ਹੈ, ਫਿੱਕਾ ਜਾ ਰਿਹਾ ਹੈ, ਪਰ ਉਹ ਸਾਰਿਆਂ 'ਚ ਅਲੱਗ-ਅਲੱਗ ਟੇਸਟ, ਅਲੱਗ-ਅਲੱਗ ਮਿਠਾਸ ਬਣ ਜਾਂਦਾ ਹੈ। ਇਹ ਕੌਣ ਕਰ ਰਿਹਾ ਹੈ? ਇਹਦੇ ਬਾਰੇ ਦੱਸਿਆ ਹੈ, ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ ਤੇ ਰੱਬ ਮਿੱਠੇ ਫਲ ਲਾਂਦਾ, ਉਹ ਇਹ ਹੈ ਉਸ ਦੀ ਰਹਿਮਤ ਬੰਦਿਆ ਜੋ ਪਾਣੀ ਨੂੰ ਰਸ ਬਣਾਉਂਦਾ। ਕਹਿੰਦੇ ਉਹਦੀ ਰਹਿਮਤ ਹੈ ਇਹ ਜਿਹੜਾ ਪਾਣੀ ਨੂੰ ਰਸ ਬਣਾ ਦਿੰਦਾ। ਕਹਿੰਦੇ ਫਲਾਂ ਦਾ ਰਸ, ਗੰਨੇ ਦਾ ਰਸ ਕਿੰਨਾ ਮਿੱਠਾ ਹੁੰਦਾ ਹੈ। ਕਹਿੰਦੇ ਕੌਣ ਕਰਦਾ? ਉਹਦੀ ਰਹਿਮਤ ਕਰਦੀ ਹੈ। ਨਹੀਂ ਤਾਂ ਕੋਈ ਸਾਇੰਟਿਸਟ ਕਹਿ ਦੋ ਪਾਣੀ ਦਾ ਗਲਾਸ ਦੇ ਦਿਓ, ਲੈ ਵੀ ਇਹ ਪਾਣੀ ਦੇ ਗਲਾਸ ਤੋਂ ਰਸ ਬਣਾ ਦਿਓ, ਇਹ ਪਾਣੀ ਦੇ ਗਲਾਸ ਤੋਂ ਸੰਤਰੇ ਦਾ ਜੂਸ ਬਣਾ ਦਿਓ, ਸੇਬ ਦਾ ਜੂਸ ਬਣਾ ਦਿਓ, ਕੋਈ ਨਹੀਂ ਬਣਾ ਸਕਦਾ ਜੋ ਉਹਦੀ ਰਹਿਮਤ। ਤਾਂ ਹੀ ਤਾਂ ਇੱਕ ਗੱਲ ਕਹੀਦੀ ਹੈ ਕਿ ਉਸ ਮਾਲਿਕ ਤੇ ਰੱਖ ਭਰੋਸਾ, ਉਹ ਫਿਰ ਦੇਖੀਂ ਉਸ ਦੇ ਖੇਲ, ਉਸ ਦੀ ਰਹਿਮਤ ਅੱਗੇ ਬੰਦਿਆ ਸਭ ਵਿਗਿਆਨ ਹੈ। ਇਹ ਵਿਗਿਆਨ ਵੀ ਉਹਦੇ ਅੱਗੇ ਫੇਲ ਹੋ ਜਾਂਦੇ ਜਦੋਂ ਉਹਦੀ ਰਹਿਮਤ ਆਪਣਾ ਕੰਮ ਕਰਦੀ ਹੈ। ਬਸ ਉਹ ਤੇ ਵਿਸ਼ਵਾਸ ਰੱਖ, ਫਿਰ ਉਹਦੇ ਖੇਲ ਦੇਖੀਂ। ਸੋ ਦੱਸਣਾ ਕੀ ਚਾਹੁੰਦੇ ਆ ਕਿ ਜੇ ਇੱਕ ਰੱਬ ਸੱਚੇ ਦੀ ਰਹਿਮਤ ਪਾਣੀ ਨੂੰ, ਫਿੱਕੇ ਨੂੰ ਮਿੱਠੇ ਫਲ ਵਿੱਚ ਬਦਲ ਸਕਦੀ ਹੈ, ਪਾਣੀ ਨੂੰ ਰਸ ਵਿੱਚ ਕਨਵਰਟ ਕਰ ਸਕਦੀ ਹੈ, ਤਾਂ ਜ਼ਰਾ ਸੋਚ, ਜੇ ਅੱਜ ਤੇਰੀ ਜ਼ਿੰਦਗੀ ਫਿੱਕੀ ਹੈ, ਜੇ ਅੱਜ ਤੇਰੀ ਜ਼ਿੰਦਗੀ 'ਚ ਕੋਈ ਰਸ ਨਹੀਂ ਹੈ, ਤਾਂ ਜੇ ਉਸ ਮਾਲਿਕ ਨਾਲ ਜੁੜ ਜਾਵੇਂ ਤਾਂ ਉਹਦੀ ਰਹਿਮਤ ਤੇਰੇ ਜੀਵਨ 'ਚ ਕਿਹੜਾ ਰਸ ਭਰ ਦੇਗੀ, ਤੇਰੇ ਜੀਵਨ 'ਚ ਕਿਹੜੀ ਮਿਠਾਸ ਆ ਜਾਏਗੀ। ਤੂੰ ਸੋਚ ਵੀ ਨਹੀਂ ਸਕਦਾ ਕਿ ਜਿੱਥੇ ਤੱਕ ਉਹਦੀ ਰਹਿਮਤ ਤੈਨੂੰ ਲੈ ਜਾਏਗੀ। ਇਸ ਲਈ ਜੇ ਚਾਹੁੰਦੇ ਆ ਸਾਡੀ ਫਿੱਕੀ ਜ਼ਿੰਦਗੀ ਵੀ ਮਿੱਠੀ ਹੋ ਜਾਵੇ, ਸਾਡੀ ਫਿੱਕੀ ਜ਼ਿੰਦਗੀ 'ਚ ਰਸ ਆ ਜਾਵੇ, ਤਾਂ ਫਿਰ ਇਹ ਕਿੱਦਾਂ ਆਣਾ ਹੈ? ਇਹ ਹੈ ਉਸ ਦੀ ਰਹਿਮਤ ਬੰਦਿਆ ਜੋ ਪਾਣੀ ਨੂੰ ਰਸ ਬਣਾਉਂਦਾ। ਕਿਉਂਕਿ ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ, ਰੱਬ ਮਿੱਠੇ ਫਲ ਲਾਂਦਾ। ਉਹ ਇਹ ਹੈ ਉਸ ਦੀ ਰਹਿਮਤ ਬੰਦਿਆ ਜੋ ਪਾਣੀ ਨੂੰ ਰਸ, ਇਹ ਉਹਦੀ ਰਹਿਮਤ ਹੀ ਹੈ ਕਿ ਜਿਹੜਾ ਸਧਾਰਨ ਜਿਹੀ ਮਿੱਟੀ ਚੋਂ, ਜਰਾ ਹੁਣ ਗੌਰ ਕਰਨਾ, ਨਾ ਮਿੱਟੀ ਦਾ ਕੋਈ ਸਵਾਦ ਹੈ, ਨਾ ਪਾਣੀ ਦਾ ਕੋਈ ਸਵਾਦ ਹੈ, ਤਾਂ ਜੋ ਫਲ ਦੇਖੋ ਕਿੱਦਾਂ ਦੇ ਮਿੱਠੇ ਮਿੱਠੇ ਨਿਕਲ ਜਾਂਦੇ ਆ। ਜਿੱਦਾਂ ਅਸੀਂ ਇੱਕ ਫਕੀਰ ਦੀ ਕਹਾਣੀ ਦੱਸੀ ਦੀ, ਉਹ ਦੱਸ ਦਈਏ ਫਟਾਫਟ। ਇੱਕ ਫਕੀਰ ਨਾ ਕਹਿੰਦੇ ਹੈ ਕਿ ਜਾ ਰਹੇ ਸੀ, ਇੱਕ ਹਲਵਾਈ ਨੇ ਆਵਾਜ਼ ਮਾਰੀ, ਠੰਡ ਦਾ ਦਿਨ ਸੀ, ਮਹਾਰਾਜ ਆ ਜਾਓ, ਆ ਜਾਓ, ਗਰਮ ਗਰਮ ਦੁੱਧ ਪੀ ਲਓ, ਨਾਲੇ ਬਰਫੀ ਖਾ ਲਓ। ਫਕੀਰ ਬੈਠੇ, ਦੁੱਧ ਦਿੱਤਾ ਗਲਾਸ 'ਚ ਪਾ ਕੇ, ਨਾਲ ਬਰਫੀ ਦੀ ਪੇਸੀ। ਜਿੱਦੇ ਫਕੀਰਾਂ ਨੇ ਬਰਫੀ ਮੂੰਹ 'ਚ ਲਈ, ਫਕੀਰ ਕਹਿੰਦੇ, ਵਾਹ, ਬੜੀ ਮਿੱਠੀ ਹੈ। ਔਰ ਇਹ ਪੁੱਛਿਆ ਹਲਵਾਈ ਨੂੰ, ਕਹਿੰਦੇ, ਇਹ ਮਿਠਾਸ ਕਿੱਥੋਂ ਆਈ ਬਰਫੀ 'ਚ ਇਹ?
ਕਹਿ ਦਿਓ, ਮਿਠਾਸ ਕਿੱਥੋਂ ਆਈ? ਕਹਿੰਦਾ ਜੀ ਸ਼ੱਕਰ ਚੋਂ, ਕਿਉਂਕਿ ਮੈਂ ਸ਼ੱਕਰ ਪਾਈ ਹੋਈ ਹੈ। ਉਹ ਕਹਿੰਦੇ ਸ਼ੱਕਰ 'ਚ ਮਿਠਾਸ ਕਿੱਥੋਂ ਆਈ, ਇਹ ਸ਼ੱਕਰ ਕਿੱਥੋਂ ਆਈ? ਤਾਂ ਕਹਿੰਦੇ ਸ਼ੱਕਰ ਮੈਂ ਲਿਆਂਦੀ ਫਲਾਨੀ ਪੰਸਾਰੀ ਦੁਕਾਨ, ਘਰੇ ਕਰਿਆਨਾ ਸਟੋਰ ਤੋਂ, ਆਹ ਕਰਿਆਨੇ ਸਟੋਰ ਤੋਂ ਲਿਆਂਦੀ ਮੈਂ, ਫਲਾਨੀ ਕਰਿਆਨੇ ਦੀ ਦੁਕਾਨ ਤੋਂ ਸ਼ੱਕਰ ਲੈ ਕੇ ਆਇਆ ਮੈਂ। ਉਹ ਕਹਿੰਦੇ ਫਿਰ ਇਹ ਕਰਿਆਨੇ ਦੀ ਦੁਕਾਨ ਤੋਂ ਸ਼ੱਕਰ ਕਿੱਥੋਂ ਆਈ? ਕਹਿੰਦਾ ਜੀ ਫੈਕਟਰੀ ਚੋਂ ਆਈ, ਜਿੱਥੇ ਬਣਦੀ ਹੈ ਸ਼ੱਕਰ ਉਹ ਫੈਕਟਰੀ ਚੋਂ ਆਈ। ਉਹ ਕਹਿੰਦੇ ਫੈਕਟਰੀ 'ਚ ਕਿੱਥੋਂ ਆਈ? ਕਹਿੰਦੇ ਜੀ ਗੰਨੇ ਚੋਂ ਆਈ। ਉਹ ਕਹਿੰਦੇ ਗੰਨੇ ਚੋਂ ਕਿੱਥੋਂ ਆਈ? ਕਹਿੰਦੇ ਜੀ ਰੱਬ ਨੇ ਪਾਈ। ਕਹਿੰਦਾ ਦੇਖਿਆ ਫਿਰ ਮੇਰਾ ਯਾਰ ਕਿੰਨਾ ਮਿੱਠਾ ਹੈ। ਗੱਲ ਤਾਂ ਰੱਬ ਤੱਕ ਲਿਜਾਣੀ ਸੀ। ਗੱਲ ਹੁਣ ਬੰਦਾ ਬਰਫੀ ਖਾਂਦਾ, ਬਰਫੀ ਦੀ ਤਾਰੀਫ ਕਰਦਾ ਹੈ, ਪਰ ਕਦੀ ਸੋਚਿਆ ਨਹੀਂ ਬਰਫੀ 'ਚ ਮਿਠਾਸ ਆਂਦੀ ਕਿੱਥੋਂ, ਉਹਦੀ ਤਾਰੀਫ ਪਹਿਲਾਂ ਕਰੀਏ। ਪਰ ਬੰਦਾ ਨਹੀਂ ਜੀ ਚਾਹ ਬੜੀ ਸਵਾਦ ਬਣਾਈ, ਆਹ ਰੋਟੀ ਬੜੀ ਸਵਾਦ ਬਣਾਈ, ਬੰਦਾ ਬੰਦੇ ਦੀ ਤਾਰੀਫ ਕਰਦਾ ਹੈ। ਕਦੀ ਸੋਚੋ ਇਹ ਰੋਟੀ 'ਚ ਆਪਾਂ ਜੋ ਤਾਕਤ ਆਂਦੀ ਹੈ, ਜੋ ਮਿਠਾਸ ਆਂਦੀ ਹੈ, ਜੋ ਸਵਾਦ ਆਂਦਾ ਚੀਜ਼ਾਂ 'ਚ, ਉਹ ਸਵਾਦ ਕੋਈ ਬੰਦਾ ਨਹੀਂ ਪਾਉਂਦਾ, ਇਹ ਚੀਜ਼ਾਂ ਧਰਤੀ 'ਚ। ਇਹਦੇ ਸਭ ਤੋਂ ਪਹਿਲਾਂ ਸ਼ੁਕਰ ਉਹਦਾ ਕਿ ਸ਼ੁਕਰ ਹੈ ਜਿਹਨੇ ਇਹ ਅੰਨ ਬਣਾਇਆ, ਇਹ ਜਲ ਬਣਾਇਆ, ਇਹ ਹਰ ਪਦਾਰਥ ਨੂੰ ਬਣਾਇਆ ਔਰ ਮੈਨੂੰ ਇਹ ਜ਼ਿੰਦਗੀ ਦਿੱਤੀ, ਤਾਂ ਹੀ ਤਾਂ ਮੈਂ ਸਵਾਦ, ਜੇ ਜ਼ਿੰਦਗੀ ਨਾ ਹੁੰਦੀ ਤਾਂ ਸਵਾਦ ਲੈ ਲੈਣੇ ਸੀ ਅਸੀਂ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ, ਉਹ ਹਰ ਗੱਲ ਨੂੰ ਉਹਦੇ ਨਾਲ ਜੋੜ ਦਿੰਦੇ ਆ। ਕਹਿੰਦੇ ਦੇਖਿਆ ਫਿਰ ਜਦੋਂ ਉਹਨਾਂ ਕਿਹਾ ਖੰਡ ਲਿਆਂਦੀ ਦੁਕਾਨ ਤੋਂ, ਦੁਕਾਨ ਤੋਂ ਆਈ ਫੈਕਟਰੀ ਚੋਂ, ਫੈਕਟਰੀ ਚੋਂ ਆਈ ਗੰਨੇ ਚੋਂ, ਗੰਨੇ ਚੋਂ ਪਾਈ ਰੱਬ ਨੇ। ਉਹ ਕਹਿੰਦੇ ਦੇਖਿਆ ਵੀ ਮੇਰਾ ਯਾਰ ਕਿੰਨਾ ਮਿੱਠਾ ਹੈ, ਜਿਹੜਾ ਗੰਨੇ 'ਚ ਰਸ ਪਾ ਸਕਦਾ ਹੈ, ਜ਼ਰਾ ਸੋਚੇ ਉਹਨੂੰ ਚੱਖ ਲਈਏ, ਉਹਦੇ ਨਾਲ ਜੁੜ ਜਾਈਏ ਤਾਂ ਫਿਰ ਕੀ ਰਸ ਹੈ, ਕੀ ਸਵਾਦ ਹੈ। ਤਾਂ ਹੀ ਕਹਿੰਦੇ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ ਸਭੇ ਵਸਤਾਂ ਮਿੱਠੀਆਂ ਰੱਬ ਨਾ ਪੁੱਜਣ। ਕਹਿੰਦੇ ਸ਼ੱਕਰ ਖੰਡ ਨਵਾਤ ਗੁੜ, ਮਿਸ਼ਰੀ ਹੋਵੇ, ਸ਼ੱਕਰ ਹੋਵੇ, ਖੰਡ ਹੋਵੇ, ਸ਼ਹਿਦ ਹੋਵੇ, ਕੋਈ ਵੀ ਮਿੱਠੀ ਤੋਂ ਮਿੱਠੀ ਚੀਜ਼ ਲੈ ਲਓ, ਕਹਿੰਦੇ ਸਾਰੀਆਂ ਚੀਜ਼ਾਂ ਉਹਦੇ ਸਾਹਮਣੇ ਫਿੱਕੀਆਂ ਹੈ, ਕਿਉਂਕਿ ਹਰ ਚੀਜ਼ ਅੰਦਰ ਮਿਠਾਸ ਦੇਣ ਵਾਲਾ। ਇਹ ਲਈ ਆਓ ਹੁਣ ਟਾਈਮ ਕਾਫੀ ਹੋ ਗਿਆ, ਹੁਣ ਆਖਰਲੇ ਵਚਨਾਂ 'ਚ ਇਹੀ ਕਹਿਣਾ ਹੈ ਕਿ ਤੁਸੀਂ ਵੀ ਆਪਣੀ ਬੇਰਸੀ ਜ਼ਿੰਦਗੀ 'ਚ ਰਸ ਭਰਨਾ ਚਾਹੁੰਦੇ ਹੋ ਖੁਸ਼ੀਆਂ ਦਾ, ਜੇ ਜੀਵਨ ਦਾ ਪੂਰਾ ਸਵਾਦ ਲੈਣਾ ਚਾਹੁੰਦੇ ਹੋ ਤਾਂ ਫਿਰ ਜੁੜ ਜਾਓ ਉਸ ਮਾਲਿਕ ਦੇ ਨਾਲ, ਕਿਉਂਕਿ।